ਜੀ, ਫਤਿਹਗੜ੍ਹ ਸਾਹਿਬ ਥਾਣੇ 'ਚ ਅਸੀਂ ਇੱਕ ਸੌ ਛਿਆਹਠ ਨੰਬਰ ਐਫ ਆਈ ਆਰ ਦਿੱਤੀ ਹੈ ਅ, ਤਿੰਨ ਸੈਕਸ਼ਨ ਤਿੰਨ ਚਾਰ ਇਮੋਰਲ ਟ੍ਰੈਫਿਕਿੰਗ ਐਕਟ ਦੀ। ਸਾਡੇ ਇੱਥੇ ਕੱਲ੍ਹ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਗੱਲ ਧਿਆਨ ਚ ਆਈ ਸੀ ਕਿ ਇੱਥੇ ਅੱਤੇਵਾਲੀ ਦੇ ਕੋਲ ਇੱਕ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਅੱਡਾ। ਇਹਨਾਂ ਨੇ ਇੱਕ ਸਲੂਨ ਅਤੇ ਸਪਾ ਦੀ ਆੜ ਵਿੱਚ ਇੱਕ ਡਿਵਾਈਨ ਸਪਾ ਖੋਲ੍ਹਿਆ ਹੋਇਆ ਸੀਗਾ। ਉਹਦੇ ਆੜ 'ਚ ਉੱਥੇ ਮਤਲਬ ਦੇਹ ਵਪਾਰ ਦਾ ਧੰਦਾ ਉਹ ਕਰਦੇ ਸੀ, ਉਹਨਾਂ ਨੂੰ ਫੈਸਿਲਿਟੇਟ ਕਰਦੇ ਸੀ। ਇਹਦੇ ਤੇ ਅਸੀਂ ਜਿਹੜੇ ਬੰਦੇ ਚਲਾ ਰਹੇ ਸੀਗੇ, ਉਹਦੇ ਚੋਂ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ। ਉਹ ਪਿੱਛੋਂ ਸ਼ਾਮਲੀ ਤੋਂ ਹੈ, ਹੁਣ ਸਾਲ ਕੁ ਤੋਂ ਇੱਥੇ ਰਹਿ ਰਹੀ ਸੀਗੀ ਤੇ ਇਹਦਾ ਹਸਬੈਂਡ ਹੈ ਜਿਹੜਾ ਕਣਕ ਰਾਜ, ਉਹ ਹਲੇ ਭੱਜਿਆ। ਉਹਦੀ ਸਾਡੀਆਂ ਟੀਮਾਂ ਲੱਗੀਆਂ, ਉਹਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਉੱਪਰ ਮਾਮਲੇ ਦਰਜ ਨੇ?
ਹਾਲੇ ਸਾਡੀ ਤਫਤੀਸ਼ ਜਾਰੀ ਹੈ ਕਿਉਂਕਿ ਆਊਟ ਆਫ ਸਟੇਟ ਦੇ ਨੇ। ਅਸੀਂ ਉੱਥੇ ਦੀ ਪੁਲਿਸ ਨਾਲ ਵੀ ਗੱਲ ਕਰ ਰਹੇ ਹਾਂ ਕਿ ਇਹਨਾਂ ਦਾ ਕੋਈ ਸਿਮਿਲਰ ਪਹਿਲਾਂ ਮਤਲਬ ਹੋਇਆ ਹੋਵੇ। ਇਹ ਕੁਝ ਪਿਛਲੇ ਮਤਲਬ ਜੋ ਹਾਲੇ ਤੱਕ ਇਨਫੋਰਮੇਸ਼ਨ ਹੈ, ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਇਹਨਾਂ ਨੇ ਆਹ ਖੋਲ੍ਹਿਆ ਸੀ। ਇਹ ਹਾਲੇ ਡਿਟੇਲ ਤਫਤੀਸ਼ ਕਰਕੇ ਤੁਹਾਨੂੰ ਦੱਸਾਂਗੇ।